ਸਤਿ ਸ਼੍ਰੀ ਅਕਾਲ ਜੀ, channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਸਕੂਲੀ ਸਾਲ ਦੇ ਅੰਤ ਤੇ ਸਰੀ ਫੂਡ ਬੈਂਕ ਘਬਰਾਇਆ, ਸਕੂਲ ਦੇ ਬ੍ਰੇਕ ਤੋਂ ਬਾਅਦ ਬ੍ਰੇਕਫਾਸਟ ਫੂਡਸ ਦਾ ਵਿਕਲਪ ਅਲੋਪ। ਮਈ ਦੇ ਵਿੱਚ ਕੈਨੇਡੀਅਨਾਂ ਨੇ ਅਮਰੀਕਾ ਦੀਆਂ ਯਾਤਰਾਵਾਂ ਤੋਂ ਪਰਹੇਜ਼ ਕਰਨਾ ਰੱਖਿਆ ਜਾਰੀ। ਮਈ 2024 ਦੇ ਮੁਕਾਬਲੇ ਯਾਤਰਾ 38.1% ਘੱਟ। Edmonton 'ਚ ਪੰਜਾਬੀ ਮੂਲ ਦੇ ਨੌਜਵਾਨ ਇੰਦਰਪਾਲ ਸਿੰਘ ਦੇ ਕਤਲ ਮਾਮਲੇ ਦੀ ਜਾਂਚ ਜਾਰੀ। ਪੰਜਾਬੀ ਨੌਜਵਾਨਾਂ ਦੇ ਕਤਲ ਤੋਂ ਭਾਈਚਾਰਾ ਪਰੇਸ਼ਾਨ। ਜੀ ਤੇ ਖਬਰਾਂ ਵਿਸਥਾਰ ਦੇ ਨਾਲ ਔਰ ਸਭ ਤੋਂ ਪਹਿਲਾਂ ਮੌਸਮ ਦੀ ਜਾਣਕਾਰੀ ਹਾਸਲ ਕਰਦੇ ਹਾਂ, ਕਿਉਂਕਿ ਗਰਮੀ ਦਾ ਮੌਸਮ ਹੈ ਤੇ ਹਰ ਥਾਂ ਤੇ ਅਪੀਲ ਕੀਤੀ ਜਾ ਰਹੀ ਹੈ ਕਿ ਬਹੁਤ ਜ਼ਿਆਦਾ ਜ਼ਰੂਰੀ ਹੈ ਇਸ ਵੇਲੇ ਆਪਣੇ ਆਪ ਨੂੰ ਗਰਮੀ ਤੋਂ ਬਚਾਇਆ ਜਾ ਸਕੇ। ਹਰ ਉਹ ਥਾਂ ਜਿੱਥੇ ਗਰਮੀ ਵੱਧ ਪੈ ਰਹੀ ਹੈ, ਬਹੁਤ ਜ਼ਿਆਦਾ ਗਰਮ ਇਲਾਕੇ ਨੇ, ਉੱਥੇ ਵੀ ਸਾਰਿਆਂ ਨੂੰ ਸੇਫਟੀ ਦਾ ਇਸਤੇਮਾਲ ਕਰਨ ਦੀ ਗੱਲ ਕਹੀ ਜਾ ਰਹੀ ਹੈ। ਵਾਤਾਵਰਣ ਤੇ ਜਲਵਾਯੂ ਪਰਿਵਰਤਨ ਕੈਨੇਡਾ ਦਾ ਕਹਿਣਾ ਹੈ ਕਿ ਕੈਨੇਡਾ ਦੇ ਵਿੱਚ ਜ਼ਿਆਦਾਤਰ ਸੂਬਿਆਂ ਦੇ ਵਿੱਚ ਮੀਂਹ ਦੇ ਪੱਧਰ ਦੇ ਫਿਲਹਾਲ ਆਮ ਦੇ ਨਾਲੋਂ ਜਿਹੜਾ ਉਹ ਘੱਟ ਸੰਭਾਵਨਾ ਜਤਾਈ ਜਾ ਰਹੀ ਹੈ ਤੇ ਆਮ ਨਾਲੋਂ ਵੱਧ ਗਰਮੀਆਂ ਹੋਣ ਦੀ ਉਮੀਦ ਹੈ। ਇਸ ਵੇਲੇ ਜਿਹੜੀ ਗੱਲ ਕੀਤੀ ਜਾਏ ਤਾਂ ਵਾਰਨਿੰਗ ਪ੍ਰੀਪੇਅਰਡਨੈਸ ਜਿਹੜੇ ਮੈਥੋਲੋਜਿਸਟ ਜੈਨੀਫਰ ਸਮਿਥ ਨੇ, ਉਹਨਾਂ ਨੇ ਕਿਹਾ ਹੈ ਕਿ ਗਰਮੀ ਥੋੜੇ ਸਮੇਂ ਦੀ ਗਰਮੀ ਦੀਆਂ ਲਹਿਰਾਂ ਦਾ ਨਤੀਜਾ ਹੋ ਸਕਦੀ ਹੈ ਜਾਂ ਫਿਰ ਇਹ ਮਹੀਨੇ ਤੱਕ ਵੀ ਬਣੀ ਰਹਿਣ ਵਾਲੀ ਵਧੇਰੇ ਨਿਰੰਤਰ ਗਰਮੀ ਦਾ ਨਤੀਜਾ ਹੋ ਸਕਦੀ ਹੈ। ਸੋ ਸੰਘੀ ਏਜੰਸੀ ਦਾ ਕਹਿਣਾ ਹੈ ਕਿ ਫਿਲਹਾਲ ਐਟਲਾਂਟਿਕ ਕੈਨੇਡਾ, ਕਿਊਬੇਕ, ਓਨਟਾਰੀਓ ਤੇ ਉੱਤਰੀ ਮੈਨੀਟੋਬਾ ਦੇ ਵਿੱਚ ਖਾਸ ਤੌਰ ਦੇ ਉੱਤੇ ਗਰਮ ਜਿਹੜੀ ਹੈ ਉਹ ਗਰਮੀ ਪੈਣ ਦੀ ਸੰਭਾਵਨਾ ਹੈ। ਹਾਲਾਂਕਿ ਦੇਸ਼ ਦੇ ਬਾਕੀ ਹਿੱਸਿਆਂ ਦੇ ਲਈ ਅਜੇ ਵੀ ਸੰਭਾਵਨਾਵਾਂ ਜ਼ਿਆਦਾ ਹੀ ਨੇ ਤੇ ਸਮਿਥ ਦਾ ਕਹਿਣਾ ਹੈ ਕਿ ਇਹ ਅਨਿਸ਼ਚਿਤ ਹੈ ਕਿ ਗਰਮੀਆਂ ਦੇ ਦੌਰਾਨ ਉਹਨਾਂ ਇਲਾਕਿਆਂ ਦੇ ਵਿੱਚ ਕਿੰਨੀ ਬਾਰਿਸ਼ ਹੋਵੇਗੀ, ਪਰ ਅਲਬਰਟਾ, ਬ੍ਰਿਟਿਸ਼ ਕੋਲੰਬੀਆ ਅਤੇ ਸਸਕੈਚੁਅਨ ਦੇ ਕੁਝ ਹਿੱਸਿਆਂ ਦੇ ਵਿੱਚ ਆਮ ਤੋਂ ਘੱਟ ਬਾਰਿਸ਼ ਜਿਹੜੀ ਹੈ ਉਹ ਹੋ ਸਕਦੀ ਹੈ। ਵਾਤਾਵਰਣ ਕੈਨੇਡਾ ਦੇ ਖੋਜ ਵਿਗਿਆਨੀ ਬਿਲ ਮੈਰੀਫੀਲਡ ਦਾ ਕਹਿਣਾ ਹੈ ਕਿ ਮੀਂਹ ਦੀ ਘਾਟ ਦਾ ਮਤਲਬ ਹੈ ਕਿ ਅਗਲੇ ਮਹੀਨੇ ਤੋਂ ਸਾਰਾ ਪੱਛਮੀ ਕੈਨੇਡਾ ਭਿਆਨਕ ਜੰਗਲੀ ਅੱਗਾਂ ਦੇ ਲਈ ਤਿਆਰ ਹੋ ਜਾਵੇਗਾ। ਉਹਨਾਂ ਦਾ ਕਹਿਣਾ ਹੈ ਕਿ ਅਗਸਤ ਤੱਕ ਹਾਲਾਤ ਹੋਰ ਵੀ ਜਿਹੜੇ ਨੇ ਉਹ ਵਿਗੜਨ ਦੀ ਉਮੀਦ ਹੈ। ਪੱਛਮੀ ਕੈਨੇਡਾ ਦੇ ਅੱਗ ਦੇ ਜੋਖਮ ਦੇ ਲਈ ਔਸਤ ਤੋਂ ਬਹੁਤ ਉੱਪਰ ਪੱਧਰ ਤੱਕ ਪਹੁੰਚਣ ਦੀ ਉਮੀਦ ਹੈ। ਉਧਰ ਗਰਮੀਆਂ ਵਰਗੇ ਤਾਪਮਾਨ ਦੇ ਆਉਣ ਦੇ ਨਾਲ ਵਰਕ ਸੇਫ BC ਮਾਲਕਾਂ ਨੂੰ ਆਪਣੇ ਕਰਮਚਾਰੀਆਂ ਨੂੰ ਗਰਮੀ ਦੇ ਤਣਾਅ ਤੇ ਮਾੜੀ ਹਵਾ ਦੀ ਗੁਣਵੱਤਾ ਤੋਂ ਬਚਾਉਣ ਦਾ ਚੇਤਾ ਦਿਵਾ ਰਿਹਾ ਹੈ। ਉਹ ਕਾਰੋਬਾਰਾਂ ਨੂੰ ਇਸ ਗਰਮੀਆਂ ਦੇ ਵਿੱਚ ਹੋਣ ਵਾਲੀਆਂ ਜਿਹੜੀਆਂ ਨੇ ਉਹ ਗਰਮ ਤੇ ਸੰਭਾਵੀ ਤੌਰ ਤੇ ਧੂੰਏਂ ਵਾਲੀਆਂ ਸਥਿਤੀਆਂ ਦੇ ਲਈ ਇੱਕ ਯੋਜਨਾ ਤਿਆਰ ਕਰਨ ਦੀ ਤਾਕੀਦ ਕਰਦੇ ਨੇ। ਵਰਕ ਸੇਫ BC ਦੇ ਬੁਲਾਰੇ ਨੇ ਕਿਹਾ ਹੈ ਕਿ ਇਸ ਵੇਲੇ ਜਿਹੜੇ ਵਰਕਰਜ਼ ਕੰਪਨਸੇਸ਼ਨ ਐਕਟ ਦੇ ਤਹਿਤ ਮਾਲਕ ਆਪਣੇ ਕਾਮਿਆਂ ਨੂੰ ਅਤਿਅੰਤ ਗਰਮੀ ਦੇ ਨਾਲ ਸੰਬੰਧਿਤ ਸਾਰੇ ਜਾਣੇ ਪਛਾਣੇ ਖਤਰਿਆਂ ਤੋਂ ਬਚਾਉਣ ਦੇ ਲਈ ਕਾਨੂੰਨੀ ਤੌਰ ਦੇ ਉੱਤੇ ਜ਼ਿੰਮੇਵਾਰ ਨੇ। ਸੋ ਇਸ ਗੱਲ ਦੇ ਉੱਤੇ ਜ਼ੋਰ ਦਿੰਦੇ ਨੇ ਕਿ ਜਦੋਂ ਤਾਪਮਾਨ ਵੱਧਦਾ ਹੈ ਤਾਂ ਮਾਲਕਾਂ ਨੂੰ ਕੰਮ ਵਾਲੀ ਥਾਂ ਦੀਆਂ ਸਥਿਤੀਆਂ ਦਾ ਮੁੜ ਮੁਲਾਂਕਣ ਕਰਨਾ ਚਾਹੀਦਾ ਹੈ। ਇਹ ਮਹੱਤਵਪੂਰਨ ਹੈ ਕਿ ਉਹ ਸਾਰੇ ਕਾਰਜ ਸਥਾਨ ਜਿਨ੍ਹਾਂ ਨੂੰ ਗਰਮੀ ਦੇ ਨਾਲ ਸੰਬੰਧਿਤ ਚਿੰਤਾਵਾਂ ਹੋ ਸਕਦੀਆਂ ਨੇ, ਉਹਨਾਂ ਦਾ ਮੁਲਾਂਕਣ ਉਸ ਅਨੁਸਾਰ ਕੀਤਾ ਜਾਵੇ ਤੇ ਢੁਕਵੇਂ ਨਿਰੰਤਰ ਜਿਹੜੇ ਨੇ ਉਹ ਉਪਾਅ ਕੀਤੇ ਜਾਣ। ਇਸ ਦੇ ਵਿੱਚ ਸਹੀ ਹਵਾਦਾਰੀ ਯਕੀਨੀ ਬਣਾਉਣਾ, ਨਿਯਮਤ ਆਰਾਮ ਬ੍ਰੇਕ ਪ੍ਰਦਾਨ ਕਰਨਾ ਅਤੇ ਆਸਾਨੀ ਦੇ ਨਾਲ ਉਪਲਬਧ ਪੀਣ ਵਾਲਾ ਪਾਣੀ ਸ਼ਾਮਿਲ ਹੈ। 2020 ਤੋਂ ਵਰਕਸੇਫ BC ਨੇ ਗਰਮੀ ਦੇ ਨਾਲ ਸੰਬੰਧਿਤ ਸੱਟ ਦੇ 300 ਤੋਂ ਵੱਧ ਦਾਅਵਿਆਂ ਨੂੰ ਸਵੀਕਾਰ ਕੀਤਾ ਹੈ। ਸਭ ਤੋਂ ਵੱਧ ਜਿਹੜੀ ਗਿਣਤੀ ਹੈ ਉਹ constructions, transportation, public works, food services ਅਤੇ ਫਿਲਮ ਤੇ ਟੈਲੀਵਿਜ਼ਨ ਪ੍ਰੋਡਕਸ਼ਨ ਸੈਕਟਰਸ ਜਿਹੜੇ ਨੇ ਉਹਨਾਂ ਦੇ ਵਿੱਚ ਦੇਖੀ ਗਈ। ਇਸ ਮਹੀਨੇ ਦੇ ਅੰਤ ਵਿੱਚ ਸਾਲ ਦੇ ਲਈ ਕਲਾਸਾਂ ਬੰਦ ਹੋਣ ਦੇ ਨਾਲ ਇਹ ਵਿਆਪਕ ਚਿੰਤਾਵਾਂ ਨੇ ਕਿ ਇਸ ਦੇ ਵਿੱਚ ਜਿਹੜੇ ਨੇ, ਯਾਨੀ ਕਿ ਗਰਮੀਆਂ ਦੇ ਵਿੱਚ BC ਦੇ ਵਿੱਚ ਬਹੁਤ ਸਾਰੇ ਬੱਚੇ ਭੁੱਖੇ ਰਹਿਣਗੇ। ਬਹੁਤ ਸਾਰੇ ਬੱਚਿਆਂ ਦੇ ਲਈ ਸਕੂਲ ਦੇ ਸੈਸ਼ਨ ਦੇ ਦੌਰਾਨ ਜਿਹੜਾ ਹੈ ਉਹ ਉਹਨਾਂ ਦੇ ਕੋਲ ਬ੍ਰੇਕਫਾਸਟ ਫੂਡਸ ਅਤੇ ਸਨੈਕਸ ਤੱਕ ਪਹੁੰਚ ਹੁੰਦੀ ਹੈ, ਪਰ ਬ੍ਰੇਕ ਦੇ ਨਾਲ ਉਹ ਵਿਕਲਪ ਅਲੋਪ ਹੋ ਜਾਂਦੇ ਨੇ। ਸਰੀ ਜਿਹੜੇ ਫੂਡ ਬੈਂਕ ਦੇ ਕਾਰਜਕਾਰੀ ਨਿਰਦੇਸ਼ਕ ਕਿਮ ਸਵੇਸ਼ ਮੰਨਦੇ ਨੇ ਕਿ ਇਹ ਸਿਰਫ ਉਹ, ਉਸ ਦਾ ਸਟਾਫ ਅਤੇ ਵਲੰਟੀਅਰਸ ਹੀ ਨਹੀਂ ਹੈ ਜੋ ਚਿੰਤਤ ਮਹਿਸੂਸ ਕਰ ਰਹੇ ਨੇ, ਬਲਕਿ ਉਹ ਪਰਿਵਾਰ ਵੀ ਨੇ ਜੋ ਉਹਨਾਂ ਦੀਆਂ ਸਰਵਿਸਿਸਾਂ ਲੈਂਦੇ ਨੇ। ਉਹਨਾਂ ਕਿਹਾ ਕਿ ਫਿਲਹਾਲ ਜਿਹੜੀ ਹੈ ਉਹ ਜ਼ਰੂਰ ਥੋੜ੍ਹੀ ਜਿਹੀ ਘਬਰਾਹਟ ਹੈ ਤੇ ਸਾਨੂੰ ਅਸਲ ਦੇ ਵਿੱਚ ਗਰਮੀਆਂ ਦੇ ਵਿੱਚ ਥੋੜ੍ਹੀ ਜਿਹੀ ਵਾਧੂ ਸਹਾਇਤਾ ਦੀ ਲੋੜ ਹੈ, ਕਿਉਂਕਿ ਇਹ ਥੋੜ੍ਹੀ ਜਿਹੀ ਦੋਹਰੀ ਮੁਸੀਬਤ ਹੁੰਦੀ ਹੈ। ਸੋ ਬੱਚੇ ਸਕੂਲੋਂ ਬਾਹਰ ਹੁੰਦੇ ਨੇ ਅਤੇ ਜਿਵੇਂ ਜਿਵੇਂ ਲੋਕ ਆਪਣੀਆਂ ਛੁੱਟੀਆਂ ਤੇ ਜਾਂਦੇ ਨੇ, ਫੂਡ ਬੈਂਕ ਧਿਆਨ ਦੇ ਵਿੱਚ ਨਹੀਂ ਆਉਂਦੇ ਤੇ ਉਹਨਾਂ ਕਿਹਾ ਕਿ ਸਾਡੇ ਗੁਆਂਢੀਆਂ ਨੂੰ ਦਰਪੇਸ਼ ਜ਼ਰੂਰਤਾਂ ਧਿਆਨ ਦੇ ਵਿੱਚ ਨਹੀਂ ਆਉਂਦੀਆਂ ਅਤੇ ਲੋੜ ਜਿਹੜੀ ਹੈ ਉਹ ਦੂਰ ਨਹੀਂ ਹੁੰਦੀ। ਉਹਨਾਂ ਦਾ ਕਹਿਣਾ ਹੈ ਕਿ ਸੰਗਠਨ ਤਾਜ਼ੇ ਉਤਪਾਦਾਂ ਤੱਕ ਪਹੁੰਚ ਪ੍ਰਾਪਤ ਕਰਨ ਦੇ ਲਈ ਸਥਾਨਕ ਕਿਸਾਨਾਂ ਤੇ ਕਰਿਆਨੇ ਦੇ ਦੁਕਾਨਦਾਰਾਂ ਦੇ ਨਾਲ ਜਿਹੜਾ ਹੈ ਉਹ ਕੰਮ ਕਰ ਰਿਹਾ ਹੈ ਤੇ ਉਹਨਾਂ ਕਿਹਾ ਕਿ ਬੱਚਿਆਂ ਦੀਆਂ ਪੌਸ਼ਟਿਕ ਜ਼ਰੂਰਤਾਂ ਦਾ ਇੱਕ ਖਾਸ ਸਮੂਹ ਹੁੰਦਾ ਹੈ। ਉਹਨਾਂ ਨੂੰ ਵਧੇਰੇ ਪ੍ਰੋਟੀਨ ਦੀ ਲੋੜ ਹੁੰਦੀ ਹੈ ਤੇ ਉਹਨਾਂ ਨੂੰ ਬਹੁਤ ਸਾਰੇ ਤਾਜ਼ੇ ਫਲ ਸਬਜ਼ੀਆਂ ਦੀ ਲੋੜ ਹੁੰਦੀ ਹੈ ਤੇ ਇਸ ਤਰ੍ਹਾਂ ਦੀਆਂ ਸਾਰੀਆਂ ਚੀਜ਼ਾਂ ਦੀ, ਅਤੇ ਜਦੋਂ ਕਿ ਉਹ ਆਪਣੇ ਮੈਕ ਅਤੇ ਪਨੀਰ ਅਤੇ ਪਾਸਤਾ ਨੂੰ ਵੀ ਪਿਆਰ ਕਰਦੇ ਨੇ ਤੇ ਉਹਨਾਂ ਨੂੰ ਖਾਣ ਪੀਣ ਦੀਆਂ ਚੀਜ਼ਾਂ ਦੇ ਇੱਕ ਬਹੁਤ ਜ਼ਿਆਦਾ ਭਰਪੂਰ ਪੌਸ਼ਟਿਕ ਤੌਰ ਤੇ ਵਿਭਿੰਨ ਸਮੂਹ ਦੀ ਵੀ ਲੋੜ ਹੁੰਦੀ ਹੈ। ਫੂਡ ਬੈਂਕਸ ਕੈਨੇਡਾ ਦਾ ਕਹਿਣਾ ਹੈ ਕਿ 4 ਵਿੱਚੋਂ 1 ਵਿਅਕਤੀ ਭੋਜਨ ਅਸੁਰੱਖਿਅਤ ਨੇ, ਜਦੋਂ ਕਿ 3 ਵਿੱਚੋਂ 1 ਕੈਨੇਡੀਅਨ ਘਰ ਨੂੰ ਆਪਣੀਆਂ ਵਿੱਤੀ ਜ਼ਰੂਰਤਾਂ ਪੂਰੀਆਂ ਕਰਨ ਦੇ ਵਿੱਚ ਮੁਸ਼ਕਿਲ ਆਉਂਦੀ ਹੈ, ਜਦੋਂ ਕਿ 18% ਫੂਡ ਬੈਂਕ ਜਿਹੜੇ ਨੇ ਉਹ ਉਪਭੋਗਤਾ ਨੌਕਰੀ ਕਰਦੇ ਨੇ। ਅਕਸਰ ਪੂਰੇ ਸਮੇਂ ਦੇ ਲਈ ਉਹ ਅਜੇ ਵੀ ਕਰਿਆਨੇ ਦਾ ਸਮਾਨ ਨਹੀਂ ਖਰੀਦ ਸਕਦੇ। ਸਵੇਸ਼ ਨੂੰ ਯਕੀਨ ਨਹੀਂ ਹੈ ਕਿ ਸੰਕਟ ਨੂੰ ਹੱਲ ਕਰਨ ਦਾ ਹੱਲ ਜਿਹੜਾ ਹੈ ਉਹ ਕੀ ਹੈ, ਪਰ ਫੂਡ ਬੈਂਕ ਦੇ ਸਾਹਮਣੇ ਇੱਕ ਹੋਰ ਚੁਣੌਤੀ ਉਹਨਾਂ ਚੀਜ਼ਾਂ ਨੂੰ ਸੁਰੱਖਿਅਤ ਕਰਨਾ ਹੈ ਜੋ ਵਿਭਿੰਨ ਭਾਈਚਾਰੇ ਨੂੰ ਭੇਜਣ ਦੇ ਸਕਣ। ਉਹਨਾਂ ਕਿਹਾ ਕਿ ਕੁਝ ਸੱਭਿਆਚਾਰਕ ਤੌਰ ਦੇ ਉੱਤੇ ਢੁਕਵੇਂ ਭੋਜਨਾਂ ਦੀ ਲੋੜ ਹੈ, ਜਿਵੇਂ ਕਿ ਬੀਨਸ, ਦਾਲਾਂ, ਵੱਖਰੇ ਚੌਲ, ਸਾਡੇ ਸਿੱਖ, ਹਿੰਦੂ ਜਾਂ ਫਿਰ ਮੁਸਲਿਮ ਪਰਿਵਾਰਾਂ ਦੇ ਲਈ ਵੱਖ-ਵੱਖ ਉਪਜ ਜੋ ਇੰਨੀ ਵੱਖਰੀ ਖੁਰਾਕ ਤੋਂ ਆਏ ਨੇ। ਅਸੀਂ ਹਮੇਸ਼ਾ ਉਹਨਾਂ ਨੂੰ ਜਗ੍ਹਾ ਦੇ ਉੱਤੇ ਲਿਆਉਣ ਦੇ ਲਈ ਸੰਘਰਸ਼ ਕਰਦੇ ਹਾਂ, ਖਾਸ ਕਰਕੇ ਕੁਝ ਹਲਾਲ ਉਤਪਾਦਾਂ ਦੇ ਲਈ ਤੇ ਇਹ ਹਮੇਸ਼ਾ ਇੱਕ ਵੱਡੀ ਲੋੜ ਵੀ ਹੁੰਦੀ ਹੈ। ਸੂਬੇ ਦੇ ਕੁਝ ਫੂਡ ਬੈਂਕਾਂ ਦੇ ਉਲਟ ਜਿਹੜਾ ਸਵੇਜ ਸਪਸ਼ਟ ਕਰਦੇ ਨੇ ਕਿ ਉਹ ਭੋਜਨ ਤੇ ਵਿੱਤੀ ਦਾਨ ਦੋਵੇਂ ਸਵੀਕਾਰ ਕਰਦੇ ਨੇ। ਸਟੈਟਿਸਟਿਕਸ ਕੈਨੇਡਾ ਦੇ ਮੁੱਢਲੇ ਅੰਕੜਿਆਂ ਦੇ ਅਨੁਸਾਰ ਮਈ ਦੇ ਵਿੱਚ ਕੈਨੇਡੀਅਨਾਂ ਨੇ ਅਮਰੀਕਾ ਦੀਆਂ ਯਾਤਰਾਵਾਂ ਤੋਂ ਪਰਹੇਜ਼ ਕਰਨਾ ਜਾਰੀ ਹੀ ਰੱਖਿਆ ਹੋਇਆ ਹੈ। ਏਜੰਸੀ ਦਾ ਕਹਿਣਾ ਹੈ ਕਿ ਮਈ ਦੇ ਵਿੱਚ ਅਮਰੀਕਾ ਤੋਂ ਹਵਾਈ ਯਾਤਰਾਵਾਂ ਰਾਹੀਂ ਕੈਨੇਡੀਅਨ ਨਿਵਾਸੀਆਂ ਦੀਆਂ ਵਾਪਸੀ ਯਾਤਰਾਵਾਂ ਇੱਕ ਸਾਲ ਪਹਿਲਾਂ ਦੇ ਮੁਕਾਬਲੇ 24.2% ਘਟ ਕੇ 4,88,800 ਹੋ ਗਈਆਂ। ਸੋ ਜਦੋਂ ਕਿ ਵਿਦੇਸ਼ਾਂ ਤੋਂ ਵਾਪਸੀ ਯਾਤਰਾਵਾਂ 9.8% ਵੱਧ ਕੇ 1.1 ਮਿਲੀਅਨ ਹੋ ਗਈਆਂ। ਇਸ ਦੌਰਾਨ ਅਮਰੀਕਾ ਜਿਹੜਾ ਅਮਰੀਕਾ ਤੋਂ ਆਟੋਮੋਬਾਈਲ ਰਾਹੀਂ ਕੈਨੇਡੀਅਨ ਨਿਵਾਸੀਆਂ ਦੀਆਂ ਵਾਪਸੀ ਯਾਤਰਾਵਾਂ ਕੁੱਲ 1.3 ਮਿਲੀਅਨ ਹੋ ਗਈਆਂ, ਜੋ ਕਿ ਮਈ 2024 ਦੇ ਮੁਕਾਬਲੇ 38.1% ਘੱਟ ਨੇ। ਪਿਛਲੇ ਕੁਝ ਮਹੀਨਿਆਂ ਦੇ ਵਿੱਚ ਰਾਸ਼ਟਰਪਤੀ ਡੋਨਲਡ ਟਰੰਪ ਦੇ ਟੈਰਿਫਾਂ ਅਤੇ 51ਵੇਂ ਰਾਜ ਦੀਆਂ ਧਮਕੀਆਂ ਦੇ ਜਵਾਬ ਵਿੱਚ ਕੈਨੇਡੀਅਨਾਂ ਨੇ ਅਮਰੀਕਾ ਦੀ ਯਾਤਰਾ ਤੋਂ ਪਰਹੇਜ਼ ਕੀਤਾ। ਸ਼ੁਰੂਆਤੀ ਅੰਕੜਿਆਂ ਦੇ ਅਨੁਸਾਰ ਸਟੈਟਿਸਟਿਕਸ ਕੈਨੇਡਾ ਜਿਹੜਾ ਉਹਨਾਂ ਦਾ ਕਹਿਣਾ ਹੈ ਕਿ ਮਈ ਦੇ ਵਿੱਚ ਅੰਤਰਰਾਸ਼ਟਰੀ ਆਮਦ, ਜਿਸ ਦੇ ਵਿੱਚ ਵਾਪਸ ਆਉਣ ਵਾਲੇ ਕੈਨੇਡੀਅਨ ਨਿਵਾਸੀਆਂ ਤੇ ਗੈਰ ਨਿਵਾਸੀ ਸ਼ਾਮਿਲ ਹਨ, ਹਵਾਈ ਤੇ ਆਟੋਮੋਬਾਈਲ ਰਾਹੀਂ ਕੁੱਲ 4.8 ਮਿਲੀਅਨ ਸੀ, ਜੋ ਮਈ 2024 ਤੋਂ 16.7% ਘੱਟ ਹੈ। ਮਈ ਦੇ ਵਿੱਚ ਜਿਹੜੀ ਹੈ ਉਹ ਹਵਾਈ ਰਾਹੀਂ ਕੈਨੇਡਾ ਆਉਣ ਵਾਲੇ ਗੈਰ ਨਿਵਾਸੀ ਲੋਕਾਂ ਦੀ ਗਿਣਤੀ ਕੁੱਲ 8,94,200 ਰਹੀ ਹੈ, ਜੋ ਕਿ ਇੱਕ ਸਾਲ ਪਹਿਲਾਂ ਦੇ ਨਾਲੋਂ 1.3% ਘੱਟ ਹੈ। ਹਵਾਈ ਰਾਹੀਂ ਆਉਣ ਵਾਲੇ ਅਮਰੀਕੀ ਨਿਵਾਸੀਆਂ ਦੀ ਗਿਣਤੀ ਕੁੱਲ 4,39,800 ਰਹੀ, ਜੋ ਕਿ ਇੱਕ ਸਾਲ ਪਹਿਲਾਂ ਨਾਲੋਂ 0.3% ਘੱਟ ਹੈ, ਜਦੋਂ ਕਿ ਵਿਦੇਸ਼ੀ ਨਿਵਾਸੀਆਂ ਦੀ ਜਿਹੜੀ ਗਿਣਤੀ ਹੈ 2.3% ਘਟ ਕੇ 4,54,500 ਰਹਿ ਗਈ। ਆਟੋਮੋਬਾਈਲ ਰਾਹੀਂ ਕੈਨੇਡਾ ਜਾਣ ਵਾਲੇ ਅਮਰੀਕੀ ਨਿਵਾਸੀ ਯਾਤਰਾਵਾਂ ਦੀ ਗਿਣਤੀ ਜਿਹੜੀ ਆ ਉਹ 1,00,700 ਤੱਕ ਹੀ ਸੀ, ਜੋ ਕਿ ਇੱਕ ਸਾਲ ਪਹਿਲਾਂ ਦੇ ਨਾਲੋਂ 8.4% ਘੱਟ ਹੈ। ਲਗਾਤਾਰ ਪੰਜਾਬੀ ਨੌਜਵਾਨਾਂ ਦੇ ਉੱਤੇ ਕਿਸੇ ਵੀ ਤਰ੍ਹਾਂ ਦੇ ਹਮਲੇ ਜਾਂ ਫਿਰ ਉਹਨਾਂ ਦੇ ਉੱਤੇ ਅਟੈਕ ਹੋਣ ਤੇ ਉਹਨਾਂ ਦੀਆਂ ਮੌਤਾਂ ਦਾ ਜਿਹੜਾ ਸਿਲਸਿਲਾ ਹੈ ਉਹ ਹਜੇ ਵੀ ਨਹੀਂ ਰੁਕ ਰਿਹਾ, ਜਿਹਦੇ ਕਰਕੇ ਪੰਜਾਬੀ ਭਾਈਚਾਰਾ ਕਾਫੀ ਪਰੇਸ਼ਾਨ ਹੈ। Edmonton ਦੇ ਵਿੱਚ ਵੀ ਪੰਜਾਬੀ ਨੌਜਵਾਨਾਂ ਦੇ ਕਤਲਾਂ ਦੇ ਕਈ ਮਾਮਲੇ ਸਾਹਮਣੇ ਆਉਣ ਤੋਂ ਬਾਅਦ ਪੰਜਾਬੀ ਭਾਈਚਾਰੇ ਦੇ ਵਿੱਚ ਚਿੰਤਾ ਬਣੀ ਹੋਈ ਹੈ। Edmonton ਵਿੱਚ ਪੁਲਿਸ ਦੇ ਵੱਲੋਂ ਜਿਹੜਾ ਲੰਘੇ ਵੀਕਐਂਡ ਦੇ ਉੱਪਰ ਪੰਜਾਬੀ ਨੌਜਵਾਨ ਦੇ ਹੋਏ ਕਤਲ ਦੇ ਮਾਮਲੇ ਦੀ ਫਿਲਹਾਲ ਜਾਂਚ ਕੀਤੀ ਜਾ ਰਹੀ ਹੈ। ਇਸ ਘਟਨਾ ਦੇ ਵਿੱਚ ਮ੍ਰਿਤਕ 40 ਸਾਲਾਂ ਦਾ ਜਿਹੜਾ ਨੌਜਵਾਨ ਹੈ ਇੰਦਰਪਾਲ ਸਿੰਘ, ਪੰਜਾਬ ਦੇ ਲੁਧਿਆਣੇ ਜ਼ਿਲ੍ਹੇ ਦੇ ਜੰਡ ਪਿੰਡ ਦਾ ਰਹਿਣ ਵਾਲਾ ਜਿਹੜਾ ਹੈ ਉੱਥੋਂ ਦੇ ਰਹਿਣ ਵਾਲਾ ਸੀ ਔਰ ਇੰਦਰਪਾਲ ਸਿੰਘ ਦੇ ਅੰਤਮ ਸੰਸਕਾਰ ਅਤੇ ਪਰਿਵਾਰ ਦੀ ਦੇਖਭਾਲ ਦੇ ਲਈ ਇੱਕ GoFundMe page ਸ਼ੁਰੂ ਕੀਤਾ ਗਿਆ ਹੈ ਔਰ ਇਸ ਪੇਜ ਦੇ ਉੱਪਰ ਸਾਂਝੀ ਕੀਤੀ ਗਈ ਜਾਣਕਾਰੀ ਮੁਤਾਬਕ ਮ੍ਰਿਤਕ ਆਪਣੇ ਪਿੱਛੇ ਇੱਕ ਮਾਂ, ਗਰਭਵਤੀ ਪਤਨੀ ਅਤੇ ਇੱਕ 9 ਸਾਲ ਦੀ ਬੱਚੀ ਛੱਡ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ ਇੰਦਰਪਾਲ ਸਿੰਘ ਜਿਹੜਾ ਹੈ ਉਹ ਉਬਰ ਡਰਾਈਵਰ ਸੀ, ਜੋ ਕਿ ਪਰਿਵਾਰ ਸਮੇਤ ਕੈਨੇਡਾ ਦੇ ਵਿੱਚ ਰਹਿ ਰਿਹਾ ਸੀ। ਕੈਨੇਡਾ ਆਉਣ ਤੋਂ ਪਹਿਲਾਂ ਇੰਦਰਪਾਲ ਸਿੰਘ ਹਾਂਗਕਾਂਗ ਵੀ ਰਹਿ ਚੁੱਕਾ ਸੀ। ਇੰਦਰਪਾਲ ਦੇ ਪਿਤਾ ਦਾ ਕੁਝ ਸਮਾਂ ਪਹਿਲਾਂ ਹੀ ਦੇਹਾਂਤ ਹੋ ਗਿਆ ਸੀ। ਗੋਫੰਡਮੀ ਪੇਜ ਦੇ ਮੁਤਾਬਕ 3 ਜੂਨ ਦੀ ਰਾਤ ਨੂੰ ਜਦੋਂ ਇੰਦਰਪਾਲ ਸਿੰਘ ਨੇ ਆਪਣੀ ਉਬਰ ਦੀ ਸ਼ਿਫਟ ਖਤਮ ਕੀਤੀ ਤਾਂ ਉਸ ਨੂੰ ਡਰਾਈਵਵੇ ਦੇ ਵਿੱਚ ਕਤਲ ਕਰ ਦਿੱਤਾ ਗਿਆ। Edmonton ਪੁਲਿਸ ਦੇ ਵੱਲੋਂ ਸਾਂਝੀ ਕੀਤੀ ਗਈ ਜਾਣਕਾਰੀ ਦੇ ਮੁਤਾਬਕ ਪੋਸਟਮਾਰਟਮ ਦੇ ਵਿੱਚ ਇਹ ਤੱਥ ਸਾਹਮਣੇ ਆਏ ਨੇ ਕਿ ਮ੍ਰਿਤਕ ਦੀ ਮੌਤ ਗੋਲੀ ਲੱਗਣ ਨਾਲ ਹੋਈ ਹੈ। ਪੁਲਿਸ ਦੇ ਵੱਲੋਂ 4 ਜੂਨ ਦੀ ਸਵੇਰ ਕਰੀਬ 4 ਵਜੇ ਸ਼ਹਿਰ ਦੇ 16ਵੇਂ ਐਵੇਨਿਊ ਅਤੇ 65 ਸਟਰੀਟ ਦੇ ਉੱਪਰ ਗੋਲੀਬਾਰੀ ਦੀ ਘਟਨਾ ਜਿਹੜੀ ਹੈ ਉਸ ਨੂੰ ਰਿਸਪੌਂਡ ਕੀਤਾ ਗਿਆ ਤੇ ਇੰਦਰਪਾਲ ਸਿੰਘ ਨੂੰ ਮੌਕੇ ਉੱਪਰ ਹੀ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। Edmonton ਪੁਲਿਸ ਤੋਂ ਬਰੂਕ ਟਿੰਪਟਸਨ ਨੇ ਦੱਸਿਆ ਹੈ ਕਿ ਫਿਲਹਾਲ ਇਸ ਮਾਮਲੇ ਦੀ ਜਾਂਚ ਮੁੱਢਲੇ ਪੜਾਅ ਦੇ ਵਿੱਚ ਹੈ। ਬਰੂਕ ਟਿੰਪਸਨ ਨੇ ਕਿਹਾ ਹੈ ਕਿ ਉਹ ਫਿਲਹਾਲ ਇਸ ਘਟਨਾ ਦੇ ਮਿੱਥ ਕੇ ਕੀਤੇ ਹੋਣ ਬਾਰੇ ਕੁਝ ਨਹੀਂ ਕਹਿ ਸਕਦੇ ਨੇ। ਟਿੰਪਸਨ ਦੇ ਵੱਲੋਂ ਜਾਂਚ ਦਾ ਹਵਾਲਾ ਦਿੰਦੇ ਹੋਏ ਇਸ ਕਤਲ ਕੇਸ ਦੇ ਵਿੱਚ ਫਿਲਹਾਲ ਤੱਕ ਕੋਈ ਗ੍ਰਿਫਤਾਰੀ ਜਾਂ ਕਿਸੇ ਸ਼ੱਕੀ ਨੂੰ ਹਿਰਾਸਤ ਵਿੱਚ ਲਏ ਜਾਣ ਬਾਰੇ ਕੋਈ ਜਾਣਕਾਰੀ ਦੇਣ ਤੋਂ ਵੀ ਇਨਕਾਰ ਕਰ ਦਿੱਤਾ ਗਿਆ। ਇਸ ਮਾਮਲੇ ਦੀ ਜਾਂਚ ਹੁਣ Edmonton ਪੁਲਿਸ ਦੇ ਹੋਮਿਸਾਈਡ ਸੈਕਸ਼ਨ ਦੇ ਵੱਲੋਂ ਕੀਤੀ ਜਾ ਰਹੀ ਹੈ। ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕਿਸੇ ਕੋਲ ਕੋਈ ਜਾਣਕਾਰੀ ਹੋਣ ਤੇ ਪੁਲਿਸ ਦੇ ਨਾਲ ਸਾਂਝੀ ਕਰਨ ਦੀ ਅਪੀਲ ਵੀ ਕੀਤੀ ਜਾ ਰਹੀ ਹੈ। 3 ਜੂਨ ਨੂੰ ਰਾਤ 11 ਵਜੇ ਤੋਂ 4 ਜੂਨ ਨੂੰ ਸਵੇਰੇ 2 ਵਜੇ ਤੱਕ 16ਵੇਂ ਐਵੇਨਿਊ ਅਤੇ 65 ਸਟਰੀਟ ਦੇ ਆਲੇ ਦੁਆਲੇ ਦੇ ਖੇਤਰ ਦੀ ਕੈਮਰਾ ਫੁਟੇਜ ਹੋਣ ਵਾਲਾ ਕੋਈ ਵੀ ਵਿਅਕਤੀ ਹੈ ਤਾਂ ਉਸ ਨੂੰ ਪੁਲਿਸ ਦੇ ਨਾਲ 780 423 4567 ਦੇ ਉੱਤੇ ਵੀ ਸੰਪਰਕ ਕਰਨ ਲਈ ਕਿਹਾ ਜਾ ਰਿਹਾ ਹੈ। ਗੁਪਤ ਜਾਣਕਾਰੀ ਦੇ ਆਧਾਰ ਦੇ ਉੱਤੇ ਕ੍ਰਾਈਮ ਸਪੋਰਟਰਸ ਨੂੰ ਜਿਹੜਾ ਹੈ ਉਹ 1800 222 8477 ਤੇ ਜਾਂ ਆਨਲਾਈਨ ਵੀ ਜਾਣਕਾਰੀ ਦਿੱਤੀ ਜਾ ਸਕਦੀ ਹੈ। Ontario provincial police ਦਾ ਕਹਿਣਾ ਹੈ ਕਿ ਨਸ਼ੀਲੇ ਪਦਾਰਥਾਂ ਵਾਲੇ ਦਰਜਨਾਂ ਪੈਕੇਜ ਜੋ ਪੂਰੇ ਕੈਨੇਡਾ ਦੇ ਵਿੱਚ ਭੇਜਣ ਲਈ ਤਿਆਰ ਸਨ ਨੂੰ ਆਟਵਾ ਦੇ ਵਿੱਚ ਕੈਨੇਡਾ ਪੋਸਟ ਦੇ ਇੱਕ ਸਥਾਨ ਤੋਂ ਇੱਕ ਵਿਸ਼ਾਲ ਡਰੱਗ ਜਾਂਚ ਦੇ ਹਿੱਸੇ ਵਜੋਂ ਜ਼ਬਤ ਕੀਤਾ ਗਿਆ ਸੀ। OPP ਦਾ ਕਹਿਣਾ ਹੈ ਕਿ ਪ੍ਰੋਜੈਕਟ ਬਾਇਓਨਿਕ ਨਾਮਕ ਇਸ ਜਾਂਚ ਦੇ ਨਤੀਜੇ ਵਜੋਂ 37 ਵੱਖ-ਵੱਖ ਗੈਰ ਕਾਨੂੰਨੀ ਦਵਾਈਆਂ ਅਤੇ ਨੁਸਖੇ ਵਾਲੀਆਂ ਦਵਾਈਆਂ ਦੀਆਂ 27 ਕਿਲੋਗ੍ਰਾਮ ਤੋਂ ਵੱਧ ਅਤੇ 64,000 ਗੋਲੀਆਂ ਜ਼ਬਤ ਕੀਤੀਆਂ ਗਈਆਂ, ਜਿਨ੍ਹਾਂ ਦੇ ਵਿੱਚ ਫੈਂਟਾਨਿਲ, ਹਾਈਡਰੋਮੋਰਫੋਨ, ਮੈਥਾਫੈਟਾਮਾਈਨ, ਕੈਟਾਮਾਈਨ ਅਤੇ MDMA ਸ਼ਾਮਿਲ ਹਨ, ਜੋ ਕਿ ਵੱਖ-ਵੱਖ ਕੋਰੀਅਰ ਸੇਵਾਵਾਂ ਅਤੇ ਕੈਨੇਡਾ ਪੋਸਟ ਰਾਹੀਂ ਪੂਰੇ ਕੈਨੇਡਾ ਵਿੱਚ ਭੇਜੀਆਂ ਜਾਣੀਆਂ ਸਨ।
ਪੁਲਿਸ ਦਾ ਕਹਿਣਾ ਹੈ ਕਿ ਡਾਰਕ ਵੈਬ ਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੀ ਜਾਂਚ ਨਵੰਬਰ 2024 ਦੇ ਵਿੱਚ ਸ਼ੁਰੂ ਹੋਈ ਸੀ। ਇੰਟਰਨੈਟ ਦਾ ਇੱਕ ਅਗਿਆਤ ਸੰਸਕਰਨ ਜੋ ਸਿਰਫ ਖਾਸ ਸੌਫਟਵੇਅਰ ਦੇ ਨਾਲ ਪਹੁੰਚਯੋਗ ਹੈ, ਜਿਸ ਨੂੰ ਗੂਗਲ ਵਰਗੇ ਰਵਾਇਤੀ ਸਰਚ ਇੰਜਨਾਂ ਦੁਆਰਾ ਸੂਚੀਬੱਧ ਨਹੀਂ ਕੀਤਾ ਜਾਂਦਾ ਹੈ। OPP ਨੇ ਕਿਹਾ ਹੈ ਕਿ ਨਸ਼ਿਆਂ ਦੇ ਆਰਡਰ ਇਹਨਾਂ ਨਿੱਜੀ ਡਿਜੀਟਲ ਕਨੈਕਸ਼ਨਾਂ ਰਾਹੀਂ ਦਿੱਤੇ ਗਏ ਸਨ ਤੇ ਘੱਟੋ ਘੱਟ ਜਿਹੜੇ ਨੇ ਉਹ 7 ਸੂਬਿਆਂ ਤੇ ਇੱਕ ਖੇਤਰ ਦੇ ਵਿੱਚ ਭੇਜੇ ਗਏ ਸਨ। OPP ਨੇ ਇੱਕ ਨਿਊਜ਼ ਰਿਲੀਜ਼ ਦੇ ਵਿੱਚ ਕਿਹਾ ਕਿ 10 ਮਾਰਚ ਨੂੰ ਪੁਲਿਸ ਨੇ ਆਟਵਾ ਦੇ ਵਿੱਚ ਕੈਨੇਡਾ ਪੋਸਟ ਦੇ ਇੱਕ ਸਥਾਨ ਤੋਂ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਤੇ ਨਸ਼ੀਲੇ ਪਦਾਰਥਾਂ ਵਾਲੇ 86 ਪੈਕੇਜ ਜ਼ਬਤ ਕੀਤੇ। ਉਸੇ ਦਿਨ ਪੁਲਿਸ ਨੇ ਜਿਹੜਾ ਹੈ ਉਹ ਗਲੋਸਟਰ ਅਤੇ ਨੇਪੀਅਨ ਦੇ ਵਿੱਚ ਵੀ ਤਿੰਨ ਘਰਾਂ ਤੇ ਇੱਕ ਵਾਹਨ ਦੀ ਤਲਾਸ਼ੀ ਲਈ। ਇੱਕ ਹੈਂਡਗਨ ਨੂੰ ਇੱਕ ਵਧਿਆ ਹੋਇਆ ਮੈਗਜ਼ੀਨ ਅਤੇ ਗੋਲਾ ਬਾਰੂਦ, ਇੱਕ ਚੋਰੀ ਹੋਈ 2018 ਫੈਰਾਰੀ 488 ਸਪਾਈਡਰ ਜਿਹੜੀ ਹੈ ਕਨਵਰਟੀਬਲ, ਜਾਅਲੀ ਲਾਇਸੈਂਸ ਪਲੇਟਾਂ ਤੇ ਰੀਪ੍ਰੋਗਰਾਮੇਬਲ ਕੀ ਫੋਬ ਜਿਹੜੇ ਅਤੇ ਹੋਰ ਇਲੈਕਟ੍ਰੋਨਿਕ ਉਪਕਰਨ ਅਤੇ 95,000 ਨਕਦ ਜਿਹੜੇ ਨੇ ਉਹ ਜ਼ਬਤ ਕੀਤੇ ਗਏ। OPP ਦਾ ਕਹਿਣਾ ਹੈ ਕਿ ਦਵਾਈਆਂ ਜ਼ਬਤ ਕੀਤੀਆਂ ਗਈਆਂ ਨੇ, ਜਿਨ੍ਹਾਂ ਦੀ ਅੰਦਾਜ਼ਨ ਜਿਹੜੀ ਹੈ ਉਹ ਸਟਰੀਟ ਵੈਲਿਊ ਡਾਲਰ 2.5 ਮਿਲੀਅਨ ਹੈ, ਜਿਨ੍ਹਾਂ ਦੀ ਇਹ ਕਹਿ ਲਓ ਅਪਰੋਕਸੀਮੇਟਲੀ ਜਿਹੜੀ ਹੈ 5.5 ਕਿਲੋਗ੍ਰਾਮ ਜਿਹੜੀ ਹੈ ਉਹ ਸ਼ੱਕੀ ਫੈਂਟਨਿਲ, 7.6 ਦੇ ਕਰੀਬ ਮੈਥਾਫੈਰਾਮਾਈਨ ਹੈ ਜੋ ਕਿ ਅਤੇ 3.7 ਜਿਹੜੀ ਹੈ ਉਹ MDMA powder, 3.7 kilogram ਜਿਹੜਾ ਉਹ ਸ਼ੱਕੀ MDMA powder ਹੈ ਤੇ 2 ਕਿਲੋਗ੍ਰਾਮ ਜਿਹੜੀ ਹੈ ਉਹ ਹੈਰੋਇਨ ਜਿਹੜੀ ਹੈ ਉਹ ਮਿਲੀ ਹੈ, 1.8 ਕਿਲੋਗ੍ਰਾਮ ਜਿਹੜੀ ਹੈ ਕੋਕੇਨ ਹੈ, 1.4 ਕਿਲੋਗ੍ਰਾਮ ਜਿਹੜੀ ਹੈ ਉਹ ਕੈਟਾਮਾਈਨ ਹੈ ਅਤੇ 5.8 ਕਿਲੋਗ੍ਰਾਮ ਜਿਹੜੀ ਹੈ ਉਹ ਕੈਨਾਬਿਸ ਜਿਹੜੀ ਹੈ, ਰੇਜ਼ਿਨ ਹੈਸ਼ ਜਿਹਨੂੰ ਕਿਹਾ ਜਾਂਦਾ ਹੈ, ਤੇ ਉਹ ਘੱਟੋ ਘੱਟ 47,000 ਤੇ 955 ਹਾਈਡਰੋਮੋਰਫਿਨ ਟੈਬਲੇਟਸ ਜਿਹੜੀਆਂ ਨੇ ਉਹ ਮਿਲੀਆਂ ਨੇ ਤੇ 6580 ਜਿਹੜੀਆਂ ਨੇ ਉਹ ਮੈਥਾਈਲਫੈਨੀਡੇਟ ਜਿਹੜੀ ਹੈ ਉਹ ਟੈਬਲੇਟਸ ਮਿਲੀਆਂ ਨੇ ਤੇ 3175 ਮੋਰਫਿਨ ਟੈਬਲੇਟਸ ਜਿਹੜੀਆਂ ਮਿਲੀਆਂ ਨੇ ਤੇ 2395 ਜਿਹੜੀ ਹੈ ਉਹ MDMA tablets ਮਿਲੀਆਂ ਨੇ ਤੇ 1785 ਜਿਹੜੀ ਹੈ ਉਹ ਆਕਸੀਕੋਡੋਨ ਟੈਬਲੇਟਸ ਜਿਹੜੀਆਂ ਨੇ ਉਹ ਮਿਲੀਆਂ ਨੇ ਤੇ 40 ਫੈਂਟਨਿਲ ਪੈਚਸ ਜਿਹੜੇ ਨੇ ਉਹ ਮਿਲੇ ਨੇ ਤੇ 35 ਗ੍ਰਾਮ ਜਿਹੜੇ ਨੇ ਉਹ ਬਲੈਕ ਟਾਰ ਹੈਰੋਇਨ ਜਿਹੜੀ ਹੈ ਉਹ ਮਿਲੀ ਹੈ ਤੇ 40 ਸਟੀਰੋਇਡ ਲਿਕੁਇਡ ਜਿਹੜੇ ਵਾਇਲਸ ਹੁੰਦੇ ਨੇ ਉਹ ਮਿਲੇ ਨੇ ਤੇ 715 ਜਿਹੜੇ ਨੇ ਉਹ ਪ੍ਰੈਗਾਬੈਲਿਨ ਟੈਬਲੇਟਸ ਮਿਲੀਆਂ ਨੇ ਤੇ 590 ਗ੍ਰਾਮ ਜਿਹੜੀ ਹੈ ਉਹ ਡਰਾਈਡ ਕੈਨਾਬਿਸ ਜਿਹੜੀ ਹੈ ਉਹ ਮਿਲੀਆਂ ਨੇ। ਸੋ ਇਹ ਵੱਡੀ ਕੁਆਂਟੀਟੀ ਦੇ ਵਿੱਚ ਜਿਹੜੀਆਂ ਨੇ ਹੋਰ ਜਿਹੜੀਆਂ ਨੇ ਪ੍ਰੈਸਕ੍ਰਿਪਸ਼ਨ ਮੈਡੀਕੇਸ਼ਨਸ ਵੀ ਜਿਹੜੀਆਂ ਨੇ ਉਹ ਮਿਲੀਆਂ ਨੇ। ਸੋ 27 ਮਾਰਚ ਨੂੰ ਜਿਹੜੀ ਹੈ ਇੱਕ ਹੋਰ ਸਰਚ ਵਾਰੰਟ ਲਾਗੂ ਕਰਨ ਦੇ ਨਤੀਜੇ ਵਜੋਂ 11 ਚੋਰੀ ਹੋਏ ਵਾਹਨ ਜਿਹੜੇ ਨੇ ਉਹ ਜ਼ਬਤ ਕੀਤੇ ਗਏ, ਜਿਨ੍ਹਾਂ ਦੇ ਵਿੱਚ ਦੋ ਟੋਇਟਾ ਹਾਈਲੈਂਡਰ, ਤਿੰਨ ਟੋਇਟਾ ਸਕੋਇਆ, ਪੰਜ ਟੋਇਟਾ ਟੁੰਡਰਾ ਅਤੇ ਇੱਕ ਲੈਕਸਸ RX ਸ਼ਾਮਿਲ ਸਨ। ਸੋ ਪ੍ਰੋਜੈਕਟ ਬਾਇਓਨਿਕ ਨੇ ਡਾਰਕ ਵੈਬ ਬਾਜ਼ਾਰਾਂ ਰਾਹੀਂ ਵੇਚੇ ਜਾ ਰਹੇ ਖਤਰਨਾਕ ਨਸ਼ੀਲੇ ਪਦਾਰਥਾਂ ਦੀ ਚਿੰਤਾਜਨਕ ਮਾਤਰਾ ਦਾ ਪਰਦਾਫਾਸ਼ ਕੀਤਾ ਹੈ, ਜਿਨ੍ਹਾਂ ਦੇ ਪੈਕੇਜ ਦੇਸ਼ ਭਰ ਦੇ ਵਿੱਚ ਭੇਜੇ ਜਾਂਦੇ ਨੇ। OPP commissioner Thomas ਕੋਰੀਕ ਨੇ ਕਿਹਾ ਹੈ ਕਿ ਇਹ ਗ੍ਰਿਫਤਾਰੀਆਂ ਦਰਸਾਉਂਦੀਆਂ ਨੇ ਕਿ ਕਾਨੂੰਨ ਲਾਗੂ ਕਰਨ ਵਾਲੇ ਸਭ ਤੋਂ ਗੁੰਝਲਦਾਰ ਆਨਲਾਈਨ ਤਸਕਰੀ ਕਾਰਜਾਂ ਨੂੰ ਵੀ ਟਰੈਕ ਅਤੇ ਰੋਕ ਸਕਦੇ ਨੇ। ਸੋ ਇਹ ਜਾਂਚ ਨਸ਼ੀਲੇ ਪਦਾਰਥਾਂ ਦੀ ਤਸਕਰੀ ਤੇ ਹੋਰ ਅਪਰਾਧਾਂ, ਜਿਵੇਂ ਕਿ ਆਟੋ ਚੋਰੀ ਤੇ ਗੈਰ ਕਾਨੂੰਨੀ ਹਥਿਆਰਾਂ ਦੇ ਵਿਚਕਾਰ ਸਬੰਧਾਂ ਨੂੰ ਵੀ ਸਪਸ਼ਟ ਤੌਰ ਤੇ ਦਰਸਾਉਂਦੀ ਹੈ। ਇਹ ਜ਼ਬਤ ਡਰੱਗ ਨੈਟਵਰਕਾਂ ਨੂੰ ਖਤਮ ਕਰਨ ਦੇ ਵਿੱਚ ਇੱਕ ਹੋਰ ਵੱਡਾ ਕਦਮ ਹੈ, ਭਾਵੇਂ ਆਨਲਾਈਨ ਹੋਵੇ ਜਾਂ ਫਿਰ ਸੜਕ ਤੇ, ਅਤੇ ਜਨਤਕ ਸੁਰੱਖਿਆ ਦੇ ਲਈ OPP ਦੀ ਚੱਲ ਰਹੀ ਵਚਨਬੱਧਤਾ ਨੂੰ ਦਰਸਾਉਂਦੀ ਹੈ। ਆਟਵਾ ਦੇ ਚਾਰ ਨਿਵਾਸੀਆਂ ਤੇ ਕ੍ਰਿਮੀਨਲ ਕੋਡ ਅਤੇ Controlled Drugs and Substance Act ਦੇ ਉਲਟ ਕੁੱਲ 85 ਅਪਰਾਧਾਂ ਦਾ ਦੋਸ਼ ਲਗਾਇਆ ਗਿਆ ਹੈ। ਪ੍ਰੋਜੈਕਟ ਬਾਇਓਨਿਕ ਸੂਬੇ ਦੇ ਵਿੱਚ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਵਿੱਚ OPP ਜਿਹੜੀ ਹੈ ਅਗਵਾਈ ਹੇਠ ਦੋ ਵੱਖ-ਵੱਖ ਜਾਂਚ ਦਾ ਹਿੱਸਾ ਸੀ। ਦੂਜਾ, ਜਿਸ ਨੂੰ ਪ੍ਰੋਜੈਕਟ ਗੋਲਡਨ ਕਿਹਾ ਜਾਂਦਾ ਹੈ, ਮੁੱਖ ਤੌਰ ਤੇ ਦੱਖਣ ਪੱਛਮੀ ਓਨਟਾਰੀਓ ਦੇ ਵਿੱਚ ਚਲਾਇਆ ਗਿਆ ਸੀ। ਸੋ ਕੁੱਲ ਮਿਲਾ ਕੇ ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਜਾਂਚਾਂ ਦੇ ਜਿਹੜੇ ਨੇ ਨਤੀਜੇ ਵਜੋਂ 43 ਕਿਲੋਗ੍ਰਾਮ ਤੋਂ ਵੱਧ ਫੈਂਟਾਨਿਲ ਜ਼ਬਤ ਕੀਤਾ ਗਿਆ। ਜੇ ਤੁਹਾਡੀ ਗੱਡੀ ਪੁਰਾਣੀ ਹੈ ਜਾਂ ਫਿਰ ਨਵੀਂ ਹੈ ਤੇ ਉਹ ਕਿੰਨੇ ਕਿਲੋਮੀਟਰ ਚੱਲੀ ਹੈ, ਤੁਸੀਂ ਇਸ ਦੀ ਜੇ ਰੀਡਿੰਗ ਤੁਹਾਡੇ ਕੋਲ ਹੈ ਤਾਂ ਤੁਹਾਨੂੰ ਜਿਹੜਾ ICBC ਵੱਲੋਂ ਇੱਕ ਵਧੀਆ ਡਿਸਕਾਊਂਟ ਮਿਲ ਸਕਦਾ ਹੈ। ਯਾਨੀ ਜੂਨ ਦੇ ਵਿੱਚ ਜਿਹੜਾ ਹੈ ਬਹੁਤ ਵਧੀਆ ਡਿਸਕਾਊਂਟ ਦਿੱਤਾ ਜਾ ਰਿਹਾ ਹੈ। ਹੋਰ ਜਾਣਕਾਰੀ ਕਿ ਕਿਵੇਂ ਇਹ ਡਿਸਕਾਊਂਟ ਲਿਆ ਜਾ ਸਕਦਾ ਹੈ, ਕੌਣ-ਕੌਣ ਇਹਦੇ ਵਾਸਤੇ ਐਲੀਜੀਬਲ ਹੈਗਾ ਹੈ, ਕਿਹੜੀ ਗੱਡੀ ਐਲੀਜੀਬਲ ਹੈ, ਤਾਂ ਕੀ ਇਹ ਸਿਰਫ ਜਿਹੜੇ ਕੋਈ ਵੀ ਸਟੇਟਸ ਦੇ ਉੱਤੇ ਕੋਈ ਵੀ ਪਰਸਨ ਹੈ ਤਾਂ ਉਹਦੇ ਵਾਸਤੇ ਇਹ ਡਿਸਕਾਊਂਟ ਹੋਏਗਾ, ਇਹ ਜਾਣਕਾਰੀ ਦਿੱਤੀ AMC insurance ਤੋਂ ਗੁਨੀਤ ਕੌਰ ਨੇ।
ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਕਿਸੇ ਵੀ ਕਾਰ ਦੇ ਉੱਤੇ ਡਿਸਕਾਊਂਟ ਚਾਹੁੰਦੇ ਹੋ ਤਾਂ ਇਹ ਮਾਇਨੇ ਰੱਖਦਾ ਕਿ ਤੁਹਾਡੀ ਜਿਹੜੀ ਕਾਰ ਹੈ ਉਹ ਕਿੰਨੇ ਕਿਲੋਮੀਟਰ ਚੱਲੀ ਹੋਵੇ। ਪਰ ਜੂਨ ਤੋਂ ਇਹ ਜਿਹੜਾ ICBC ਨੇ ਇਹਦਾ ਡਿਸਕਾਊਂਟ ਹੋਰ ਵਧਾ ਦਿੱਤਾ ਹੈ। ਡਿਸਕਾਊਂਟ ਕਿੰਨਾ ਹੈ, ਕਿਵੇਂ ਮਿਲ ਸਕਦਾ ਹੈ, ਕੀ ਪ੍ਰੋਸੈਸ ਹੋਵੇਗਾ, ਇਹ ਜਾਣਨ ਲਈ ਸਾਡੇ ਨਾਲ ਇਸ ਵੇਲੇ ਜੁੜੇ ਹੋਏ ਨੇ ਗੁਰਨੀਤ ਕੌਰ ਜੀ, ਜੋ ਕਿ AMC insurance ਤੋਂ ਨੇ। ਇਸ ਵੇਲੇ ਗੁਰਨੀਤ, ਡਿਸਕਾਊਂਟ ਦੀ ਜਿਹੜੀ ਗੱਲ ਕੀਤੀ ਜਾ ਰਹੀ ਵੀ ਜੂਨ ਤੋਂ ਜਿਹੜਾ ਹੈ ਉਹ ਡਿਸਕਾਊਂਟ ਵਧਾ ਦਿੱਤਾ ਹੈ, ਕਿੰਨੀ ਕਿਲੋਮੀਟਰ ਗੱਡੀ ਚੱਲੀ ਹੋਵੇ ਉਸ ਦੇ ਉੱਤੇ, ਸੋ ਇਹਦਾ ਪੂਰਾ ਪ੍ਰੋਸੈਸ ਕੀ ਹੈ?
ਸੋ ICBC ਨੇ ਪਿਛਲੇ ਸਾਲ ਜਾਂ 2 ਕੁ ਸਾਲਾਂ ਤੋਂ ਇੰਸ਼ੋਰੈਂਸ ਦੇ ਵਿੱਚ ਅਨਦਰ ਡਿਸਕਾਊਂਟ ਇੰਟਰੋਡਿਊਸ ਕੀਤਾ ਸੀਗਾ ਕਿ ਜੇ ਤੁਹਾਡੀ ਕਾਰ ਜਾਂ ਜਿਹੜੇ ਯੂਜ਼ਰ ਹੈਗੇ ਆ, ਉਹ ਘੱਟ ਕਾਰ ਚਲਾਉਂਦੇ ਆ, ਜਿੱਦਾਂ ਆਪਣੇ ਸੀਨੀਅਰਸ ਹੈਗੇ ਆ ਜਾਂ ਪਲੈਜਰ ਯੂਜ਼ ਪਰਸਨ ਪੀਪਲਸ ਹੈਗੇ ਆ, ਸੋ ਉਹ ਘੱਟ ਚਲਾਉਂਦੇ ਆ, then premium ਉਹਨਾਂ ਨੂੰ ਸੇਮ ਹੀ ਦੇਣਾ ਪੈਂਦਾ ਸੀਗਾ। ਸੋ ICBC ਨੇ ਕੀਤਾ ਸੀ ਵੀ 5000, ਜਿਹੜਾ 5000 ਚਲਾਉਂਦਾ ਆ ਉਹਨੂੰ, ਫਿਰ then 10 year 10,000 ਚਲਾਉਂਦੇ ਆ ਉਹਨੂੰ, then 15,000। So this year ਉਹਨਾਂ ਨੇ ਹੁਣ, ਕਿਉਂਕਿ ਉਹ so many people are getting benefits and then feedback ਵਧੀਆ ਆ, ਸੋ ਜੂਨ 1 ਤੋਂ ਉਹਨਾਂ ਨੇ ਉਹ 15,000 ਮਾਈਲੇਜ ਕਰਤੀ ਹੈਗੀ ਆ। ਜੇ ਤੁਹਾਡੀ ਸਾਲ ਦੇ ਵਿੱਚ 15,000 ਜਾਂ 15 ਤੋਂ ਥੱਲੇ ਇੰਸ਼ੋਰੈਂਸ ਦੀ ਕਾਰ ਤੁਹਾਡੀ ਚੱਲਦੀ ਹੈਗੀ ਆ, then you qualify for another additional 10% discount on your optional insurance.
Okay, ਅੱਛਾ, ਇਹ ਵੀ ਧਿਆਨ ਰੱਖਣਾ ਪਏਗਾ ਕਾਰ ਪੁਰਾਣੀ ਜਾਂ ਨਵੀਂ ਹੈ, ਇਹ ਮੈਟਰ ਕਰਦੀ ਹੈ ਇਸ ਡਿਸਕਾਊਂਟ ਲਈ?
ਸੋ ਇਹਦੇ ਲਈ ਕੋਈ ਮੈਟਰ ਨਹੀਂ ਕਰਦਾ, ਆਲ is matter ਕਿ ਤੁਸੀਂ ਇਹਦੀ ਓਡੋਮੀਟਰ ਰੀਡਿੰਗ ਜਿਹੜੀ ਹੈਗੀ ਆ ਉਹ ਲੈ ਕੇ ਆਉਣੀ ਆ। So then you all qualify for, doesn't matter ਜੇ ਕੋਈ ਨਵੀਂ ਕਾਰ ਹੈਗੀ ਉੱਤੇ 10% ਜ਼ਿਆਦਾ ਬਣਨਾ। ਸੋ ਜੇ ਪੁਰਾਣੀ ਕਾਰ ਹੈ, ਉਹਦਾ ਪ੍ਰੀਮੀਅਮ ਦੇ ਆਪਣੇ ਆਪ ਕੈਲਕੂਲੇਟ ਹੋ ਜਾਂਦਾ। ਸੋ ਭਾਵੇਂ ਪੁਰਾਣੀ ਆ ਭਾਵੇਂ ਨਵੀਂ ਆ, all cars are eligible.
ਜੀ, ਅੱਛਾ, ICBC ਦੇ ਵੱਲੋਂ ਸਾਰੇ ਕਸਟਮਰਸ ਤੱਕ ਇਹ ਜਾਣਕਾਰੀ ਪਹੁੰਚੀ ਹੋਈ ਹੈ ਔਰ ਲੋਕ ਤੁਹਾਡੇ ਨਾਲ ਕੰਟੈਕਟ ਕਰ ਰਹੇ ਨੇ ਇਸ ਡਿਸਕਾਊਂਟ ਲਈ?
ਸੋ ਕਿਉਂਕਿ ਇਹ ਬਹੁਤ ਰੀਸੈਂਟਲੀ ਹੋਇਆ, ਜੂਨ 1 ਤੋਂ ਇਹ ਨਵਾਂ ਹੋਇਆ ਹੈਗਾ। Lot of people don't know. ਜਦੋਂ ਇੱਥੇ ਆਉਂਦੇ ਆ ਉਦੋਂ ਹੀ ਉਹਨਾਂ ਨੂੰ ਪਤਾ ਲੱਗਦਾ ਹੈਗਾ ਆ। ਐਂਡ then ਜਿਹੜੀ ਮੇਨ ਇਸ਼ੂ ਹੈਗਾ ਆ ਕਿ ਤੁਸੀਂ ਜਦੋਂ ਇੰਸ਼ੋਰੈਂਸ, ਮੋਸਟਲੀ ICBC ਸਾਨੂੰ ਵੋਚਰ ਭੇਜ ਰਹੀ ਆ ਵੀ ਜਦੋਂ ਤੁਸੀਂ ਇੰਸ਼ੋਰੈਂਸ ਕਰਾਉਣ ਜਾਣਾ ਤੇ ਤੁਸੀਂ ਆਪਣੀ ਓਡੋਮੀਟਰ ਰੀਡਿੰਗ ਜਿਹੜੀ ਹੈਗੀ ਆ ਮਾਈਲੇਜ ਦੀ ਉਹ ਲੈ ਜਾਓ, ਫੋਟੋ ਖਿੱਚ ਕੇ ਲੈ ਜਾਓ, ਜਾਂ ਤੁਸੀਂ ਜੇ ਕਾਰ ਲੈ ਕੇ ਆਉਂਦੀ ਹੈ, we can also see in outside, right? But most of time ਆਪਾਂ ਉਹ ਲੈ ਕੇ ਨਹੀਂ ਆਉਂਦੇ ਜਾਂ ਕਈ ਵਾਰੀ ਆਪਣੀ ਕਾਰ ਆਪਣੇ ਕੋਲ ਨਹੀਂ ਹੁੰਦੀ ਹੈਗੀ, ਸੋ then ਆਪਾਂ ਉਹ ਡਿਸਕਾਊਂਟ ਮਿਸ ਕਰ ਜਾਂਦੇ ਹਾਂ।
ਜੀ, ਅੱਛਾ, ਜਿਹੜੇ ਵੀ ਕੋਈ ਆਉਂਦੇ ਨੇ ਜਾਂ ਕਿਸੇ ਨੇ ਡਿਸਕਾਊਂਟ ਲੈਣਾ, ਉਹਨਾਂ ਨੂੰ ਸਭ ਤੋਂ ਪਹਿਲਾਂ ਕਿਹੜੀਆਂ ਚੀਜ਼ਾਂ ਵੱਲ ਧਿਆਨ ਦੇਣ ਦੀ ਲੋੜ ਹੋਏਗੀ ਤੇ ਸਾਰਾ ਪ੍ਰੋਸੈਸ ਕੀ ਹੋਏਗਾ, ਮਤਲਬ ਕੀ ਡਾਕੂਮੈਂਟਸ ਉਹ ਨਾਲ ਲੈ ਕੇ ਆਉਣ?
ਸੋ ਮੇਨ ਜਿਹੜਾ ਫੈਕਟਰ ਹੈਗਾ ਇਹਦੇ ਵਿੱਚ, ਕਿਉਂਕਿ ਡਿਸਕਾਊਂਟ ਕਾਫੀ ਜ਼ਿਆਦਾ ਹੈਗਾ, 10 ਤੋਂ 15% ਡਿਸਕਾਊਂਟ ਹੈਗਾ, ਐਲੀਜੀਬਿਲਟੀ ਹੈ, ਪਰ ਉਹਦੇ ਐਲੀਜੀਬਿਲਟੀ ਹੋਣ ਲਈ ਪਹਿਲੀ ਤਾਂ ਗੱਲ ਤੁਹਾਡੀ ਜਦੋਂ ਪਿਛਲੇ ਸਾਲ ਤੁਸੀਂ ਰੀਨਿਊ ਕਰਾਈ ਸੀਗੇ, ਉਹਦੇ ਵਿੱਚ ਤੁਹਾਡੀ ਓਡੋਮੀਟਰ ਰੀਡਿੰਗ ਪਈ ਹੈ। ਸੋ ਮੈਂ ਇੱਕ ਚੀਜ਼ ਦੇਖੀ ਆ ਵੀ ਕਾਫੀ ਜਾਣੇ ਵਿੱਚ ਹੈਜ਼ੀਟੈਂਟ ਹੈਗੇ ਆ ਆਪਣੀ ਓਡੋਮੀਟਰ ਰੀਡਿੰਗ ਦੇਣ ਲਈ, and some are just forgets, right, at home, and then they said, "Okay, while I'm here, just do ਕਰ ਮੈਂ ਰੀਨਿਊ ਕਰ ਦੋ, I will submit it later." So but ਇਸ ਸਾਲ ਦਾ ਵੀ ਤੁਹਾਡਾ ਡਿਸਕਾਊਂਟ ਲੂਜ਼ ਹੁੰਦਾ, then coming year ਤੁਹਾਨੂੰ ਡਿਸਕਾਊਂਟ ਮਿਲਣਾ ਨਹੀਂ ਹੈਗਾ ਜੇ ਤੁਸੀਂ ਓਡੋਮੀਟਰ ਰੀਡਿੰਗ ਨਹੀਂ ਪਾਈ ਹੈਗੀ। ਸੋ ਜਦੋਂ ਵੀ ਤੁਸੀਂ ਰੀਨਿਊ ਕਰਾਉਣ ਆਉਣਾ ਹੈ ਇੰਸ਼ੋਰੈਂਸ, ICBC ਆਪਣੇ ਬਰੋਚਰ ਵੀ ਭੇਜ ਰਹੀ ਹੈ ਐਵਰੀ ਰਿਨਿਊਅਲ ਦੇ ਨਾਲ ਵੀ ਤੁਸੀਂ ਆਪਣੀ ਓਡੋਮੀਟਰ ਰੀਡਿੰਗ ਲੈ ਕੇ ਜਾਓ, ਤੇ ਜੇ ਕਿਸੇ ਨੇ 5000 ਚਲਾਈ ਆ, maybe they will get 15% discount on that, ਕਿਉਂਕਿ ਜਿੰਨੀ ਜ਼ਿਆਦਾ ਘੱਟ ਚਲਾਉਂਗੇ ਉਨੇ ਡਿਸਕਾਊਂਟ ਜ਼ਿਆਦਾ ਹੈਗੇ ਆ। ਆਪਸ਼ਨਲ ਕਵਰੇਜ ਤੇ ਸਾਰਿਆਂ ਤੇ ਡਿਸਕਾਊਂਟ ਮਿਲਦੇ ਆ। ਸੋ ਤੁਸੀਂ ਆਪਣੀ ਓਡੋਮੀਟਰ ਰੀਡਿੰਗ ਸਟਾਰਟ ਕਰੋ। ਜੇ ਤੁਸੀਂ ਇਸ ਸਾਲ ਨਹੀਂ ਵੀ ਚੱਲੀ ਗੱਡੀ, ਸੋ ਮੇਬੀ ਨੈਕਸਟ ਈਅਰ ਤੁਹਾਡੀ ਘੱਟ ਚੱਲ ਜਾਵੇ, you still qualify. There is no disadvantage add ਕਰਨ ਦਾ। ਸੋ ਐਡਵਾਂਟੇਜ ਹੀ ਹੈ, ਜੇ ਨਹੀਂ ਕੁਆਲੀਫਾਈ ਹੋਵੋਗੇ, there is no harm for you, but ਜੇ ਤੁਸੀਂ ਪਵਾਇਆ ਹੋਊਗਾ, then maybe this year ਤੁਹਾਡੀ 100 ਕਿਲੋਮੀਟਰ ਵਾਧੂ ਚੱਲ ਗਈ, ਮੇਬੀ ਅਗਲੇ ਸਾਲ ਘੱਟ ਚੱਲ ਜਾਵੇ, right? You still qualify with that discount.
ਬਿਲਕੁਲ।
ਅੱਛਾ, ਕਿਲੋਮੀਟਰ ਜਾਂ ਫਿਰ ਡਿਸਕਾਊਂਟ ਦੇ ਹਿਸਾਬ ਦੇ ਨਾਲ ਇਹ ਵੀ ਦੇਖਿਆ ਜਾਏਗਾ ਵੀ ਸਟੇਟਸ ਕੀ ਹੈ ਜਿਹੜਾ ਇਹ ਗੱਡੀ ਲੈ ਕੇ ਆ ਰਿਹਾ, ਮਤਲਬ ਉਹ PR ਹੈ ਜਾਂ ਸਟੂਡੈਂਟ ਹੈ?
ਨਹੀਂ, ਉਹ ਨਹੀਂ ਮੈਟਰ ਕਰਦਾ। So only odometer reading applies for this discount. So regardless who drives, is a visitor person or is it a PR person or is just less a senior person that has been driving for more than 40 years. It's regardless type of the car, is a luxury car, is it a small Honda Civic, so it doesn't matter. So ਸਾਰੀਆਂ ਕਾਰਾਂ ਤੇ ਮਿਲਦਾ ਹੈਗਾ, ਸਮਾਲ ਤੋਂ ਲੈ ਕੇ ਜ਼ਿਆਦਾ 15% ਤੱਕ।
ਜੀ, ਅੱਛਾ, ਇਹਦੀ ਕੋਈ ਇਸ ਡਿਸਕਾਊਂਟ ਦੀ ਕੋਈ ਡੈਡਲਾਈਨ ਹੈਗੀ ਹੈ? ਮੀਨਸ ਕਿ ਜੂਨ ਤੋਂ ਸ਼ੁਰੂ ਹੋਇਆ, ਕਦੋਂ ਤੱਕ ਇਹ ਚੱਲੇਗਾ ਜਾਂ ਫਿਰ ਅਗਲੀ ਜਦੋਂ ਤੱਕ ਕੋਈ ਅਨਾਉਂਸਮੈਂਟ ਨਹੀਂ ਹੁੰਦੀ ਉਦੋਂ ਤੱਕ ਇਹ ਕੰਟੀਨਿਊ ਹੈ?
ਸੋ ਇਹ ਡਿਸਕਾਊਂਟ ਕੰਟੀਨਿਊ ਰਹਿਣਾ ਆ as per ICBC new guideline. So ICBC, ਇੱਦਾਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਵੀ ਉਹਨਾਂ ਨੇ ਇੰਟਰੋਡਿਊਸ ਕੀਤਾ ਸੀ, ਉਹਦੇ ਕਰਕੇ ਗੁੱਡ ਫੀਡਬੈਕ ਦੇ ਕਰਕੇ, because lot of people were complaining ਕਿ ਅਸੀਂ ਤਾਂ ਘੱਟ ਚਲਾਉਂਦੇ ਹਾਂ ਪਰ ਪ੍ਰੀਮੀਅਮ ਅਸੀਂ ਸੇਮ ਹੀ ਦਿੰਦੇ ਹਾਂ। ਇੱਕ ਬੰਦਾ 20,000 ਚਲਾਉਂਦਾ ਤੇ ਇੱਕ ਜਣਾ 5000 ਚਲਾਉਂਦਾ, ਬਟ ਪ੍ਰੀਮੀਅਮ ਦੇ ਵਾਈਜ਼ ਸਾਰਾ ਕੁਝ ਸੇਮ ਹੈ। ਸੋ ਉਹ ਕੰਸੀਡਰੇਸ਼ਨ ਦੇ ਕਰਕੇ ICBC ਨੇ ਨਿਊ ਪਲਾਨ ਇੰਟਰੋਡਿਊਸ ਕੀਤਾ ਹੈਗਾ। ਸੋ ਫੀਡਬੈਕ ਵੀ ਵਧੀਆ ਆ ਰਹੇ ਆ। ਸੋ ਕਲਾਇੰਟ ਕਸਟਮਰ ਵੱਲੋਂ ਵੀ it's good to see, because ਜਿੱਥੇ ਹੁਣ ਇਸ ਵੇਲੇ this year you see all the insurances, everything going up, well, the ICBC insurance is going down, which is very good to see that option. Yeah.
ICBC ਵੱਲੋਂ ਸਾਰਿਆਂ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ? ਜਿਨ੍ਹਾਂ ਨੇ ਤੁਹਾਡੇ ਨਾਲ ਕੰਟੈਕਟ ਕਰਨਾ, ਉਹ ਕਿੱਥੇ ਕਰ ਸਕਦੇ?
ਸੋ ਐਜ਼ ਆਲਵੇਜ਼, ਜੇ ਤੁਹਾਨੂੰ ਕੋਈ ਕੁਐਸਚਨ ਹੈਗਾ ਆ ਜਾਂ ਤੁਸੀਂ ਡਿਸਕਾਊਂਟ ਬਾਰੇ ਪੁੱਛਣਾ ਹੈਗਾ, ਸਾਡੀ ਟੀਮ ਨੂੰ ਕਾਲ ਕਰੋ 604 507 6666। ਸਾਡੀ ਸਾਰੀ ਟੀਮ ਤੁਹਾਡੀ ਕੋਈ ਵੀ ਕੁਐਸਚਨ ਹੈਗਾ ਆ, ਆਨਸਰ ਦੇਣ ਲਈ ਤਿਆਰ ਆਲਵੇਜ਼ ਹੁੰਦੀ ਆ, and we are open 9 to 9 Monday to Sunday. So if you have any question, just feel free to call AMC Insurance. We are just phone call away.
Thank you so much.
Thank you ਜੀ।
ਸੋ ਹੁਣ ਕਿਸੇ ਨੂੰ ਵੀ ਡਿਸਕਾਊਂਟ ਚਾਹੀਦਾ ਹੈ ਤਾਂ ਡਿਸਕਾਊਂਟ ਸੰਬੰਧੀ ਜੇ ਤੁਹਾਡੇ ਕੋਈ ਸਵਾਲ ਹੈਗੇ ਨੇ, ਤੁਸੀਂ AMC insurance ਦੇ ਕੋਲ ਆ ਸਕਦੇ ਹੋ ਤੇ ਤੁਸੀਂ ਆਪਣਾ ਡਿਸਕਾਊਂਟ ਜਿਹੜਾ ਹੈ ਉਹਦੇ ਵਾਸਤੇ ਐਲੀਜੀਬਲ ਹੋ ਜਾਂ ਨਹੀਂ ਹੋ, ਤੁਹਾਨੂੰ ਸਾਰੀ ਜਾਣਕਾਰੀ AMC insurance ਤੋਂ ਮਿਲ ਸਕਦੀ ਹੈ। ਮੇਰੇ ਸਹਿਯੋਗੀ ਜਸਕਰਨ ਜੀ ਦੇ ਨਾਲ ਸ਼ਰੀ ਗੌਰਵਾ, ਸਰੀ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।